ਖੜਨ ਲੱਗ ਗਈ।
ਲੈ ਮਿੱਤਰੋ, ਜੇ ਕੋਈ ਵੀ ਪਸ਼ੂ ਤੁਹਾਡਾ ਖੜਦਾ ਨਹੀਂ, ਦੁੱਧ ਨਹੀਂ ਦਿੰਦਾ ਜਾਂ ਭੁੱਖ ਘੱਟ ਲੱਗਦੀ ਆ, ਠੀਕ ਆ, ਜਾਂ ਕੋਈ ਵੀ ਕਮੀ ਆ ਗਈ ਤਾਂ ਵੇਚਣ ਵੱਲ ਨਾ ਸੋਚਿਆ ਕਰੋ। ਤੇ ਆ ਬਾਈ ਆਪਣੇ ਕੋਲ ਅੱਜ ਤੀਜੀ ਵਾਰ ਆਇਆ। ਬਾਈ ਕੀ ਨਾਂ ਪਹਿਲਾਂ ਤਾਂ?
ਰੇਸ਼ਮ ਸਿੰਘ ਹੈ ਜੀ।
ਰੇਸ਼ਮ। ਰੇਸ਼ਮ, ਪਿੰਡ ਕਿਹੜਾ ਬਾਈ?
ਮੌੜ ਖੁਰਦ ਜੀ।
ਮੌੜ ਖੁਰਦ, ਛੋਟੇ ਮੌੜ।
ਹਾਂਜੀ ਹਾਂਜੀ।
ਠੀਕ ਆ। ਰੇਸ਼ਮ, ਪਹਿਲਾਂ ਆਪਾਂ ਤੋਂ ਸਭ ਤੋਂ ਪਹਿਲਾਂ ਤਾਂ ਤੂੰ ਭੁੱਖ ਵਾਲੀ ਦਵਾਈ ਲਗਿਆ ਸੀ ਬਾਈ, ਕਿਵੇਂ ਲੱਗੀ?
ਰੂਮਨ, ਹਾਂ ਜੀ, ਬਹੁਤ ਵਧੀਆ ਰਿਜ਼ਲਟ ਆਈ। ਮੇਰੀ ਗਾਂ ਹੀ ਬਚ ਰਹੀ ਜੀ ਉਹਦੇ ਨਾਲ।
ਰੈਡ ਰੂਮਨ ਦਾ। ਠੀਕ ਆ, ਖਾਂਦੀ ਨਹੀਂ ਸੀਗੀ?
ਜਮਾਂ ਹੀ ਪ- ਪੱਤਾ ਹੀ ਨਹੀਂ ਸੀ ਚੱਕਦੀ ਜੀ।
ਲੈ ਮਿੱਤਰੋ, ਖਾਂਦੀ ਨਹੀਂ ਸੀਗੀ ਬਾਈ, ਰੈਡ ਰੂਮਨ ਲਗਿਆ ਤੇ ਫੇਰ ਆਪਾਂ ਤੋਂ ਲਗਾਇਆ ਸੀ ਰੈਟ ਮਿਲਕ ਬੂਸਟਰ ਨਾ?
ਤਾਂ ਹੀ ਦੁਬਾਰਾ ਉੱਥੋਂ ਲੈ ਕੇ ਗਏ ਉਹਦੇ ਹੋਰ ਡੱਬੇ। ਹਾਂਜੀ ਹਾਂਜੀ।
ਤੇ ਉਹ ਆਪਣੇ ਰਿਸ਼ਤੇਦਾਰਾਂ ਨੂੰ ਦਿੱਤੀ ਸੀ?
ਹਾਂ ਜੀ, ਉਹ ਲਹਿਰੇ ਮੁਹੱਬਤ ਮੇਰੀ ਭੈਣ ਹੈ ਜੀ।
ਠੀਕ ਆ, ਤੇ ਕਿਵੇਂ ਹੁਣ ਮਿਲਦੀ ਆ ਵਧੀਆ?
ਬਹੁਤ ਵਧੀਆ ਜੀ। ਉਹ ਮੈਂ ਮੈਂ ਗਾਂ ਦੀ ਪੂਛ ਨੂੰ ਹੱਥ ਪਾ ਕੇ ਖੜੀ ਹੁੰਦੀ ਹੈ ਜੀ। ਇੰਨੀ ਵਧੀਆ ਟੇਕ ਕੇ ਖੜਦੀ ਹੈ, ਕਿੱਥੇ ਉਹ ਨੇੜੇ ਵੀ ਨਹੀਂ ਸੀ ਆਉਣ ਦਿੰਦੀ।
ਠੀਕ ਆ। ਠੀਕ ਆ, ਪਹਿਲਾਂ ਮਾਰਦੀ ਲੈ ਮਿੱਤਰੋ, ਇੰਨੀ ਗਾਂ ਭੈੜੀ ਸੀ ਪਹਿਲਾਂ, ਬਾਈ ਕਹਿੰਦਾ ਖੜਦੀ ਨਹੀਂ ਸੀਗੀ।
ਪੀੜੀ ਢਾ ਕੇ ਚੌਂਦੀ ਹੈ। ਬੋਝਲ ਹੈਗੀ ਹੈ।
ਠੀਕ ਹੈ, ਬਾਈ ਦੀ ਭੈਣ ਕੋਲੇ ਦਵਾਈ ਭੇਜੀ ਸੀਗੀ ਤੇ ਹੁਣ ਕਹਿੰਦਾ ਵੀ ਪੂਛ ਨੂੰ ਹੱਥ ਪਾ ਕੇ ਖੜਾ ਹੋਇਆ ਤੇ ਤਾਂ ਵੀ ਨਹੀਂ ਹਲਦੀ।
ਹਾਂ।
ਠੀਕ ਹੈ, ਰਾਈਟ ਮਿਲਕ ਬੂਸਟਰ, ਜੇ ਤੁਹਾਡੀ ਮੱਝ ਨਹੀਂ ਖੜਦੀ ਤਾਂ ਤੁਸੀਂ ਮੰਗਾ ਸਕਦੇ ਹੋ। ਅੱਜ ਬਾਈ ਤੀਜੀ ਵਾਰ ਆਪਣੇ ਕੋਲੇ ਰਾਈਟ ਚ ਲੈਣਾ ਹੈ ਨਾ ਬਾਈ?
ਹਾਂਜੀ ਹਾਂਜੀ।
ਵੀ ਹੁਣ ਤੈਨੂੰ ਪਤਾ ਲੱਗ ਗਿਆ ਵੀ ਯਾਰ ਰਿਜ਼ਲਟ ਕੋਕਾ ਪੀਸ ਨੇ।
ਪੂਰਾ ਸਿਰਾ ਜੀ, ਸਿਰਾ।
ਤੇ ਫੇਰ ਬਾਈ ਆਪਣੇ ਕੋਲ ਅੱਜ ਤੀਜੀ ਵਾਰ ਰਾਈਟ ਐਚ ਲੈਣਾ ਹੈ। ਬਾਈ ਕਹਿੰਦਾ ਹੁਣ ਆਪਾਂ ਲੇਵਾ ਵੀ ਬਣਾ ਕੇ ਦੇਖ ਲਈਏ, ਦੋ ਦਵਾਈਆਂ ਦੇ ਤਾਂ ਰਿਜ਼ਲਟ ਦੇਖ ਹੀ ਦੇਖ ਲਏ। ਠੀਕ ਆ, ਤੇ ਬਾਈ ਜਿਹੜੇ ਹੋਰ ਭਰਾ ਨੇ ਪਸ਼ੂ ਵੇਚ ਦਿੰਦੇ ਜਿਵੇਂ ਖੜਦੀ ਨਹੀਂ?
ਹਾਂ ਜੀ, ਆਪਾਂ ਹੁਣ ਹੀ ਗੱਲ ਕਰਕੇ ਹਟੇ ਆਂ ਜੀ ਪਹਿਲਾਂ ਮੰਡੀ ਤੇ ਆਪਾਂ ਹਾਂ ਵੀ ਮਿਹਨਤ ਨਹੀਂ ਕਰਦਾ ਅਗਲਾ ਜੀ, ਖੇਚਲਾ ਕਰਨ ਦਾ ਮਾਰਾ।
ਹਾਂ, ਆਪਾਂ ਦੇਖੀਏ ਕਾਟੂ ਮਾਰ ਤੇ ਸਾਰਾ ਹੱਲ ਹੈਗਾ ਹਨਾ?
ਹਾਂ ਜੀ, ਹੱਲ ਹੈਗਾ ਜੀ ਹਰੇਕ ਗੱਲ ਦਾ ਸਾਰਾ ਹੱਲ ਹੈ ਜੀ, ਹੱਲ ਹੈ, ਕਰਦਾ ਨਹੀਂ ਅਗਲਾ ਜੀ।
ਜੇ ਮੱਝ ਨਹੀਂ ਦੁੱਧ ਦਿੰਦੀ ਤਾਂ ਉਹਦਾ ਤਾਂ ਸੌ ਪਰਸੈਂਟ ਹੀ ਹੱਲ ਹੈਗਾ। ਲੈ ਮਿੱਤਰੋ, ਜੇ ਤੁਸੀਂ- ਤੁਸੀਂ ਵੀ ਮੰਗਾਉਣਾ ਚਾਹੁੰਦੇ ਤਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ, ਨੰਬਰ ਆਪਣਾ ਸਕਰੀਨ ਤੇ ਚੱਲੀ ਜਾਂਦਾ। ਠੀਕ ਆ, ਕੋਕਾ ਪੀਸ ਰਿਜ਼ਲਟ, ਅੱਖਾਂ ਮੀਚ ਕੇ ਇੱਕ ਵਾਰੀ ਵਰਤ ਲਓ ਤੇ ਤੁਸੀਂ ਆਪ ਹੀ ਕਹੋਗੇ ਵੀ ਸਾਨੂੰ ਬਚਾਤਾ।